ਇਸ ਵੇਲੇ ਦੀ ਪੰਜਾਬ ਦੀ ਸਿਆਸਤ ਨਾਲ ਜੁੜੀ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ। ਫ਼ਿਰੋਜ਼ਪੁਰ ਸੀਟ ਨੂੰ ਲੈ ਕੇ ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਸ਼ੇਰ ਸਿੰਘ ਘੁਬਾਇਆ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਵੱਡੀ ਅਪਡੇਟ ਹੈ, ਫ਼ਿਰੋਜ਼ਪੁਰ ਸੀਟ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀ ਔਰ ਕਾਂਗਰਸ ਪਾਰਟੀ ਦੇ ਵੱਲੋਂ ਫ਼ਿਰੋਜ਼ਪੁਰ ਸੀਟ ਦੇ ਲਈ ਹਾਲੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਸੀ, ਪਰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹਾਲਾਂਕਿ ਬੀਤੇ ਦਿਨ ਸ਼ੇਰ ਸਿੰਘ ਘੁਬਾਇਆ ਦਾ ਬਿਆਨ ਵੀ ਸਾਹਮਣੇ ਆ ਰਿਹਾ ਸੀ, ਉਹ ਕਹਿ ਰਹੇ ਸੀ ਕਿ ਮੈਨੂੰ ਫੋਨ ਦੇ ਉੱਪਰ ਪਹਿਲਾਂ ਹੀ ਜਾਣਕਾਰੀ ਮਿਲ ਗਈ ਹੈ ਕਿ ਮੈਨੂੰ ਹੀ ਇਹ ਸੀਟ ਮਿਲਣੀ ਹੈ, ਕਨਫਰਮ ਹੋ ਚੁੱਕਿਆ ਔਰ ਪਾਰਟੀ ਹਾਈ ਕਮਾਂਡ ਨੇ ਮੈਨੂੰ ਪ੍ਰਚਾਰ ਕਰਨ ਦਾ ਜਿਹੜਾ ਨਿਯੋਤਾ ਉਹ ਵੀ ਦੇ ਦਿੱਤਾ ਗਿਆ ਔਰ ਹੁਣ ਅਫੀਸ਼ੀਅਲੀ ਜਿਹੜੀ ਅਨਾਉਂਸ ਹੋ ਚੁੱਕੀ ਹੈ ਔਰ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਫ਼ਿਰੋਜ਼ਪੁਰ ਸੀਟ ਤੋਂ ਪਿਛਲੇ ਆਪਾਂ ਗੱਲ ਕਰੀਏ ਦੋ ਹਜ਼ਾਰ ਨੌਂ ਦੀ, ਦੋ ਹਜ਼ਾਰ ਚੌਦਾਂ 'ਚ ਲਗਾਤਾਰ ਦੋ ਵਾਰ ਸੰਸਦ ਰਹਿ ਚੁੱਕੇ ਨੇ, ਪਰ ਉਸ ਵੇਲੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਤੋਂ ਚੋਣ ਲੜੇ ਸੀ ਔਰ ਚੋਣ ਜਿੱਤੇ ਸੀ। ਤਾਂ ਇੱਕ ਵਾਰ ਫੇਰ ਜਿਹੜਾ ਹੈ ਕਾਂਗਰਸ ਪਾਰਟੀ ਦੇ ਵੱਲੋਂ ਫ਼ਿਰੋਜ਼ਪੁਰ ਦੀ ਸੀਟ ਤੋਂ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਿਛਲੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ, ਕਿਉਂਕਿ ਜਦੋਂ ਸ਼ੇਰ ਸਿੰਘ ਘੁਬਾਇਆ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਦੂਰੀਆਂ ਵਧੀਆਂ ਸੀ ਤਾਂ ਸ਼ੇਰ ਸਿੰਘ ਘੁਬਾਇਆ ਨੇ ਪਾਰਟੀ ਨੂੰ ਅਲਵਿਦਾ ਆਖਿਆ ਸੀ ਔਰ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਪਰ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਫਿਰ ਜਿਹੜੇ ਸੀ ਉਹ ਚੋਣ ਲੜੇ ਸੀ ਫ਼ਿਰੋਜ਼ਪੁਰ ਸੀਟ ਤੋਂ ਔਰ ਕਰੀਬ ਕਰੀਬ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਹਾਲਾਂਕਿ ਸ਼ੇਰ ਸਿੰਘ ਘੁਬਾਇਆ ਦੀ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਨੂੰ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਬਿਲੋਂਗ ਕਰਦੇ ਨੇ ਔਰ ਫ਼ਿਰੋਜ਼ਪੁਰ ਹਲਕੇ ਦੇ ਵਿੱਚ ਆਪਾਂ ਕਹਿ ਲਈਏ ਕਿ ਵੱਡੀ ਬੈਲਟ ਹੈ ਰਾਏ ਸਿੱਖ ਬਰਾਦਰੀ ਦੀ। ਇਹੀ ਇੱਕ ਕਾਰਨ ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਹੈ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਜੇਕਰ ਦੋ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦੇ ਜੇਕਰ ਆਪਾਂ ਚੋਣਾਂ ਦੇ ਇਤਿਹਾਸ ਦੀ ਇਲੈਕਸ਼ਨ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਕਰੀਬ ਪਿਛਲੇ ਦੋ ਦਹਾਕਿਆਂ ਤੋਂ ਢਾਈ ਦਹਾਕਿਆਂ ਤੋਂ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਸ ਸੀਟ ਤੋਂ ਸੱਤਾ ਦੇ ਉੱਪਰ ਕਾਬਜ਼ ਆ। ਤਾਂ ਅਜਿਹੇ ਦੇ ਵਿੱਚ ਇਸ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਕਿ ਉਹ ਚੋਣ ਨਹੀਂ ਲੜ ਰਹੇ, ਉਹਨਾਂ ਦੇ ਵੱਲੋਂ ਹੋਰ ਪਾਰਟੀ ਦੇ ਵੱਲੋਂ ਉਮੀਦਵਾਰ ਉਤਾਰਿਆ ਗਿਆ। ਤਾਂ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਮਾਮਲਾ ਜਿਹੜਾ ਹੈ ਇਸ ਸੀਟ ਨੂੰ ਲੈ ਕੇ ਜਿਹੜਾ ਕੰਟੈਸਟ ਹੈ ਇੰਟਰਸਟਿੰਗ, ਉਹ ਗੱਲਬਾਤ ਕਰਾਂਗੇ। ਸਾਡੇ ਸਹਿਯੋਗੀ ਨੀਲ ਭਲਿੰਦਰ ਜੁੜ ਚੁੱਕੇ ਨੇ। ਨੀਲ, ਤਾਂ ਜਿਵੇਂ ਕਿ ਚਰਚਾਵਾਂ ਪਹਿਲਾਂ ਚੱਲ ਰਹੀਆਂ ਸੀ, ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਪਿਛਲੀ ਚੋਣ ਦੇ ਵਾਂਗ ਹੀ ਇਸ ਵਾਰ ਵੀ ਜਿਹੜੀ ਸੀਟ ਹੈ ਉਹ ਸ਼ੇਰ ਸਿੰਘ ਘੁਬਾਇਆ ਨੂੰ ਦੇ ਦਿੱਤੀ ਗਈ ਹੈ।
ਜੀ ਬਿਲਕੁਲ, ਕਿਉਂਕਿ ਹੁਣ ਕਾਂਗਰਸ ਦੀ ਸੂਚੀ ਵੀ ਪੂਰੀ ਹੋ ਗਈ ਹੈ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੀ, ਤੇ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਦੋ ਹਜ਼ਾਰ ਉੱਨੀ ਚ ਵੀ ਕਾਂਗਰਸ ਵੱਲੋਂ ਹੀ ਲੜੇ ਸੀ, ਤੇ ਉਹ ਜਿਹੜੇ ਨੇ ਉਹ ਇਸ ਵਕਤ ਜਿਹੜੇ ਨੇ ਉਮੀਦਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਣਾ ਦਿੱਤਾ।
ਹੂੰ ਹੂੰ
ਪਿਛਲੀ ਵਾਰ ਉਹ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ, ਹਾਲਾਂਕਿ ਉਸ ਤੋਂ ਪਹਿਲਾਂ ਉਹ ਅਕਾਲੀ ਦਲ ਵੱਲੋਂ ਇਹ ਸੀਟ ਜਿੱਤੇ ਵੀ ਰਹੇ ਨੇ।
ਹੂੰ ਬਿਲਕੁਲ, ਜਿਵੇਂ ਜ਼ਿਕਰ ਕੀਤਾ ਨੀਲ ਕਿ ਪਹਿਲਾਂ ਦੋ ਹਜ਼ਾਰ ਆਪਾਂ ਨੌਂ ਦੀ ਗੱਲ ਕਰ ਲਈਏ, ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਇਲੈਕਸ਼ਨ ਦੀ ਗੱਲ ਕਰ ਲਈਏ, ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੀ ਔਰ ਲਗਾਤਾਰ ਦੋ ਵਾਰ ਜਿੱਤੇ ਸੀ, ਔਰ ਪਿਛਲੀ ਵਾਰ ਵੀ ਜਿਹੜੇ ਚੋਣ ਸਿੱਧਾ ਮੁਕਾਬਲਾ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਸੀ ਇਹ ਗੱਲ ਕਿ ਫਿਰੋਜ਼ਪੁਰ ਉਹ ਸੀਟ ਹੈ ਜਿੱਥੇ ਅਕਾਲੀਆਂ ਜਿਹਨੂੰ ਗੜ੍ਹ ਕਿਹਾ ਜਾਂਦਾ।
ਜੀ।
ਔਰ ਉੱਨੀ ਸੌ ਨੜਿਨਵੇਂ ਦੀ ਗੱਲ ਕੀਤੀ ਕੀਤੀ ਜਾਵੇ, ਦੋ ਹਜ਼ਾਰ ਚਾਰ ਦੀ ਗੱਲ ਕੀਤੀ ਜਾਵੇ, ਨੌਂ ਦੀ ਗੱਲ ਕਰੀਏ, ਚੌਦਾਂ ਦੀ ਗੱਲ ਕਰੀਏ, ਤਾਂ ਬੈਕ ਟੂ ਬੈਕ ਲਗਾਤਾਰ ਵੀਹ ਸਾਲ ਜਿਹੜਾ ਕਹਿ ਲਈਏ ਆਪਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਸੀਟ ਜਿੱਤੀ ਗਈ ਸੀ। ਤਾਂ ਅਜਿਹੇ ਦੇ ਵਿੱਚ ਇਸੇ ਲਈ ਸੁਖਬੀਰ ਸਿੰਘ ਬਾਦਲ ਨੇ ਮਨ ਬਣਾਇਆ ਸੀ ਕਿ ਖੁਦ ਉਹ ਫਿਰੋਜ਼ਪੁਰ ਤੋਂ ਸੀਟ ਲੜਨਗੇ, ਕਿਉਂਕਿ ਇਸ ਸੀਟ ਦੀ ਕਿੰਨੀ ਵੈਲਿਊ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ, ਉਸ ਅਕਾਲੀ ਬੈਲਟ ਦੇ ਲਈ ਇਹ ਬਹੁਤ ਮਹੱਤਵਪੂਰਨ ਹੈ। ਪਰ ਅਜੇ ਇਸ ਵੇਲੇ ਦੀ ਪੰਜਾਬ ਦੀ ਸਿਆਸਤ ਨਾਲ ਜੁੜੀ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ, ਫ਼ਿਰੋਜ਼ਪੁਰ ਸੀਟ ਨੂੰ ਲੈ ਕੇ ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਸ਼ੇਰ ਸਿੰਘ ਘੁਬਾਇਆ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਵੱਡੀ ਅਪਡੇਟ ਹੈ, ਫ਼ਿਰੋਜ਼ਪੁਰ ਸੀਟ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀ ਔਰ ਕਾਂਗਰਸ ਪਾਰਟੀ ਦੇ ਵੱਲੋਂ ਫ਼ਿਰੋਜ਼ਪੁਰ ਸੀਟ ਦੇ ਲਈ ਹਾਲੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਸੀ, ਪਰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹਾਲਾਂਕਿ ਬੀਤੇ ਦਿਨ ਸ਼ੇਰ ਸਿੰਘ ਘੁਬਾਇਆ ਦਾ ਬਿਆਨ ਵੀ ਸਾਹਮਣੇ ਆ ਰਿਹਾ ਸੀ, ਉਹ ਕਹਿ ਰਹੇ ਸੀ ਕਿ ਮੈਨੂੰ ਫੋਨ ਦੇ ਉੱਪਰ ਪਹਿਲੇ ਜਾਣਕਾਰੀ ਮਿਲ ਗਈ ਹੈ ਕਿ ਮੈਨੂੰ ਹੀ ਇਹ ਸੀਟ ਮਿਲਣੀ ਹੈ, ਕਨਫਰਮ ਹੋ ਚੁੱਕਿਆ ਔਰ ਪਾਰਟੀ ਹਾਈ ਕਮਾਂਡ ਨੇ ਮੈਨੂੰ ਪ੍ਰਚਾਰ ਕਰਨ ਦਾ ਜਿਹੜਾ ਨਿਯੋਤਾ ਉਹ ਵੀ ਦੇ ਦਿੱਤਾ ਗਿਆ ਔਰ ਹੁਣ ਅਫੀਸ਼ੀਅਲੀ ਜਿਹੜੀ ਅਨਾਉਂਸ ਹੋ ਚੁੱਕੀ ਹੈ ਔਰ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਫ਼ਿਰੋਜ਼ਪੁਰ ਸੀਟ ਤੋਂ ਪਿਛਲੇ ਆਪਾਂ ਗੱਲ ਕਰੀਏ ਦੋ ਹਜ਼ਾਰ ਨੌਂ ਦੀ, ਦੋ ਹਜ਼ਾਰ ਚੌਦਾਂ ਚ ਲਗਾਤਾਰ ਦੋ ਵਾਰ ਸੰਸਦ ਰਹਿ ਚੁੱਕੇ ਨੇ, ਪਰ ਉਸ ਵੇਲੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਤੋਂ ਚੋਣ ਲੜੇ ਸੀ ਔਰ ਚੋਣ ਜਿੱਤੇ ਸੀ। ਤਾਂ ਇੱਕ ਵਾਰ ਫੇਰ ਜਿਹੜਾ ਹੈ ਕਾਂਗਰਸ ਪਾਰਟੀ ਦੇ ਵੱਲੋਂ ਫ਼ਿਰੋਜ਼ਪੁਰ ਦੀ ਸੀਟ ਤੋਂ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਿਛਲੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ, ਕਿਉਂਕਿ ਜਦੋਂ ਸ਼ੇਰ ਸਿੰਘ ਘੁਬਾਇਆ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਦੂਰੀਆਂ ਵਧੀਆਂ ਸੀ ਤਾਂ ਸ਼ੇਰ ਸਿੰਘ ਘੁਬਾਇਆ ਨੇ ਪਾਰਟੀ ਨੂੰ ਅਲਵਿਦਾ ਆਖਿਆ ਸੀ ਔਰ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਪਰ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਫਿਰ ਜਿਹੜੇ ਸੀ ਉਹ ਚੋਣ ਲੜੇ ਸੀ ਫ਼ਿਰੋਜ਼ਪੁਰ ਸੀਟ ਤੋਂ ਔਰ ਕਰੀਬ ਕਰੀਬ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਹਾਲਾਂਕਿ ਸ਼ੇਰ ਸਿੰਘ ਘੁਬਾਇਆ ਦੀ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਨੂੰ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਬਿਲੋਂਗ ਕਰਦੇ ਨੇ ਔਰ ਫ਼ਿਰੋਜ਼ਪੁਰ ਹਲਕੇ ਦੇ ਵਿੱਚ ਆਪਾਂ ਕਹਿ ਲਈਏ ਕਿ ਵੱਡੀ ਬੈਲਟ ਹੈ ਰਾਏ ਸਿੱਖ ਬਰਾਦਰੀ ਦੀ। ਇਹੀ ਇੱਕ ਕਾਰਨ ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਹੈ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਜੇਕਰ ਦੋ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦੇ ਜੇਕਰ ਆਪਾਂ ਚੋਣਾਂ ਦੇ ਇਤਿਹਾਸ ਦੀ ਇਲੈਕਸ਼ਨ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਕਰੀਬ ਪਿਛਲੇ ਦੋ ਦਹਾਕਿਆਂ ਤੋਂ, ਢਾਈ ਦਹਾਕਿਆਂ ਤੋਂ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਸ ਸੀਟ ਤੋਂ ਸੱਤਾ ਦੇ ਉੱਪਰ ਕਾਬਜ਼ ਆ। ਤਾਂ ਅਜਿਹੇ ਦੇ ਵਿੱਚ ਇਸ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਕਿ ਉਹ ਚੋਣ ਨਹੀਂ ਲੜ ਰਹੇ, ਉਹਨਾਂ ਦੇ ਵੱਲੋਂ ਹੋਰ ਪਾਰਟੀ ਦੇ ਵੱਲੋਂ ਉਮੀਦਵਾਰ ਉਤਾਰਿਆ ਗਿਆ। ਤਾਂ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਮਾਮਲਾ ਜਿਹੜਾ ਹੈ ਇਸ ਸੀਟ ਨੂੰ ਲੈ ਕੇ ਜਿਹੜਾ ਕੰਟੈਸਟ ਹੈ ਇੰਟਰਸਟਿੰਗ, ਉਹ ਗੱਲਬਾਤ ਕਰਾਂਗੇ। ਸਾਡੇ ਸਹਿਯੋਗੀ ਨੀਲ ਭਲਿੰਦਰ ਜੁੜ ਚੁੱਕੇ ਨੇ। ਨੀਲ, ਤਾਂ ਜਿਵੇਂ ਕਿ ਚਰਚਾਵਾਂ ਪਹਿਲਾਂ ਚੱਲ ਰਹੀਆਂ ਸੀ, ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਪਿਛਲੀ ਚੋਣ ਦੇ ਵਾਂਗ ਹੀ ਇਸ ਵਾਰ ਵੀ ਜਿਹੜੀ ਸੀਟ ਹੈ ਉਹ ਸ਼ੇਰ ਸਿੰਘ ਘੁਬਾਇਆ ਨੂੰ ਦੇ ਦਿੱਤੀ ਗਈ ਹੈ।
ਜੀ ਬਿਲਕੁਲ, ਕਿਉਂਕਿ ਹੁਣ ਕਾਂਗਰਸ ਦੀ ਸੂਚੀ ਵੀ ਪੂਰੀ ਹੋ ਗਈ ਹੈ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੀ, ਤੇ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਦੋ ਹਜ਼ਾਰ ਉੱਨੀ ਚ ਵੀ ਕਾਂਗਰਸ ਵੱਲੋਂ ਹੀ ਲੜੇ ਸੀ, ਤੇ ਉਹ ਜਿਹੜੇ ਨੇ ਉਹ ਇਸ ਵਕਤ ਜਿਹੜੇ ਨੇ ਉਮੀਦਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਣਾ ਦਿੱਤਾ।
ਹੂੰ ਹੂੰ
ਪਿਛਲੀ ਵਾਰ ਉਹ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ, ਹਾਲਾਂਕਿ ਉਸ ਤੋਂ ਪਹਿਲਾਂ ਉਹ ਅਕਾਲੀ ਦਲ ਵੱਲੋਂ ਇਹ ਸੀਟ ਜਿੱਤੇ ਵੀ ਰਹੇ ਨੇ।
ਹੂੰ ਬਿਲਕੁਲ, ਜਿਵੇਂ ਜ਼ਿਕਰ ਕੀਤਾ ਨੀਲ ਕਿ ਪਹਿਲਾਂ ਦੋ ਹਜ਼ਾਰ ਆਪਾਂ ਨੌਂ ਦੀ ਗੱਲ ਕਰ ਲਈਏ, ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਇਲੈਕਸ਼ਨ ਦੀ ਗੱਲ ਕਰ ਲਈਏ, ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੀ ਔਰ ਲਗਾਤਾਰ ਦੋ ਵਾਰ ਜਿੱਤੇ ਸੀ, ਔਰ ਪਿਛਲੀ ਵਾਰ ਵੀ ਜਿਹੜੇ ਚੋਣ ਸਿੱਧਾ ਮੁਕਾਬਲਾ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਸੀ ਇਹ ਗੱਲ ਕਿ ਫਿਰੋਜ਼ਪੁਰ ਉਹ ਸੀਟ ਹੈ ਜਿੱਥੇ ਅਕਾਲੀਆਂ ਜਿਹਨੂੰ ਗੜ੍ਹ ਕਿਹਾ ਜਾਂਦਾ, ਔਰ ਉੱਨੀ ਸੌ ਨੜਿਨਵੇਂ ਦੀ ਗੱਲ ਕੀਤੀ ਕੀਤੀ ਜਾਵੇ, ਦੋ ਹਜ਼ਾਰ ਚਾਰ ਦੀ ਗੱਲ ਕੀਤੀ ਜਾਵੇ, ਨੌਂ ਦੀ ਗੱਲ ਕਰੀਏ, ਚੌਦਾਂ ਦੀ ਗੱਲ ਕਰੀਏ, ਤਾਂ ਬੈਕ ਟੂ ਬੈਕ ਲਗਾਤਾਰ ਵੀਹ ਸਾਲ ਜਿਹੜਾ ਕਹਿ ਲਈਏ ਆਪਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਸੀਟ ਜਿੱਤੀ ਗਈ ਸੀ।
ਜੀ
ਤਾਂ ਅਜਿਹੇ ਦੇ ਵਿੱਚ ਇਸੇ ਲਈ ਸੁਖਬੀਰ ਸਿੰਘ ਬਾਦਲ ਨੇ ਮਨ ਬਣਾਇਆ ਸੀ ਕਿ ਖੁਦ ਉਹ ਫਿਰੋਜ਼ਪੁਰ ਤੋਂ ਸੀਟ ਲੜਨਗੇ, ਕਿਉਂਕਿ ਇਸ ਸੀਟ ਦੀ ਕਿੰਨੀ ਵੈਲਿਊ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ, ਉਸ ਅਕਾਲੀ ਬੈਲਟ ਦੇ ਲਈ ਇਹ ਬਹੁਤ ਮਹੱਤਵਪੂਰਨ ਆ। ਪਰ ਅਜਿਹੇ ਦੇ ਵਿੱਚ ਨੀਲ ਸਵਾਲ ਇਹ ਹੁੰਦਾ ਕਿ ਇਸ ਵਾਰ ਸਟਰੋਂਗ ਕੈਂਡੀਡੇਟ ਸ਼ੇਰ ਸਿੰਘ ਘੁਬਾਇਆ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਹੀਂ ਉਤਾਰਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜੋ ਕਿ ਮੌਜੂਦਾ ਸਾਂਸਦ ਨੇ, ਉਹਨਾਂ ਨੇ ਮਨਾ ਕਰਤਾ ਕਿ ਇਸ ਵਾਰ ਉਹ ਚੋਣ ਨਹੀਂ ਲੜਨਗੇ। ਤਾਂ ਅਜਿਹੇ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇੱਕ ਸਟਰੋਂਗ ਕੈਂਡੀਡੇਟ ਦੇ ਵਜੋਂ ਸ਼ੇਰ ਸਿੰਘ ਘੁਬਾਇਆ ਨੂੰ ਦੇਖਿਆ ਜਾ ਰਿਹਾ।
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਾਕਾ ਬਰਾੜ, ਹੋ ਸਕਦਾ ਹੈ ਕਿ ਉਹ ਸੱਤਾਧਾਰੀ ਧਿਰ ਨਾਲ ਸੰਬੰਧਿਤ ਨੇ, ਉਹ ਜ਼ਰੂਰ ਟੱਕਰ ਦੇ ਸਕਦੇ ਨੇ, ਪਰ ਜਿਸ ਤਰ੍ਹਾਂ ਰਾਏ ਸਿੱਖ ਬਰਾਦਰੀ ਨਾਲ ਤਾਲੁਕ ਰੱਖਦੇ ਨੇ ਸ਼ੇਰ ਸਿੰਘ ਘੁਬਾਇਆ, ਤਾਂ ਤੇ ਇਹ ਫੈਕਟਰ ਵੀ ਹੈ।
ਹੂੰ
ਤੇ ਦੂਸਰਾ ਇਹ ਨਹੀਂ ਕਿ ਉਹ ਨਵੇਂ ਨੇ, ਉਹ ਪੁਰਾਣੇ ਨੇ, ਇੱਥੋਂ ਰਿਪਰੈਜ਼ੈਂਟੇਸ਼ਨ ਵੀ ਕਰ ਚੁੱਕੇ ਨੇ, ਉਹ ਵਿਧਾਨ ਸਭਾ ਵਿੱਚ ਵੀ ਉਹਨਾਂ ਦਾ ਪਰਿਵਾਰ, ਉਹਨਾਂ ਦਾ ਬੇਟਾ ਵੀ ਕਰ ਚੁੱਕਾ ਹੈ।
ਹੂੰ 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 ਜੀ।
ਬੜਾ ਹੀ ਸਿਆਸੀ ਤੌਰ ਦੇ ਉੱਤੇ ਜਿਹੜਾ ਐਕਟਿਵ ਪਰਿਵਾਰ ਹੈ ਘੁਬਾਇਆ ਪਰਿਵਾਰ, ਹਾਲਾਂਕਿ ਕੁਝ ਇੱਕ ਕੰਟਰੋਵਰਸੀ ਕੰਟਰੋਵਰਸੀਜ਼ ਵੀ ਰਹੀਆਂ ਨੇ ਪਿੱਛੇ ਸਮੇਂ ਦੌਰਾਨ ਉਹਨਾਂ ਨਾਲ ਸੰਬੰਧਿਤ, ਪਰ ਕੁੱਲ ਮਿਲਾ ਕੇ ਜਿਹੜਾ ਹੈ ਇੱਕ ਤਰ੍ਹਾਂ ਨਾਲ ਸਿਆਸੀ ਤੌਰ ਦੇ ਉੱਤੇ ਵੈਲ ਕਨੈਕਟਡ ਜਿਹੜਾ ਹੈ ਕੈਂਡੀਡੇਟ ਹੈ ਤੇ ਉਹਨਾਂ ਦਾ ਪਰਿਵਾਰ ਹੈ।
ਹੂੰ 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 ਹਾਂ ਬਿਲਕੁਲ ਨੀਲ, ਤਾਂ ਬਹੁਤ ਬਹੁਤ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਆ ਉਹ ਕਾਂਗਰਸ ਦੇ ਵੱਲੋਂ ਜਿਹੜਾ ਹੁਣ ਇਹ ਜਿਹੜੇ ਪੱਤੇ ਨਹੀਂ ਖੋਲੇ ਗਏ ਸੀ ਫ਼ਿਰੋਜ਼ਪੁਰ ਸੀਟ ਨੂੰ ਲੈ ਕੇ, ਤਾਂ ਹੁਣ ਵੱਡਾ ਜਿਹੜਾ ਹੈ ਕਾਂਗਰਸ ਦੇ ਵੱਲੋਂ, ਕਾਂਗਰਸ ਹਾਈ ਕਮਾਂਡ ਦੇ ਵੱਲੋਂ ਇਹ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਵਿੱਚ ਵੱਡਾ ਦਾਅ ਖੇਲਿਆ ਗਿਆ। ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਪਿਛਲੇ ਲੋਕ ਸਭਾ ਚੋਣ ਲੜੇ ਸੀ ਔਰ ਕਰੀਬ ਇੱਕ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਦੇ ਨਾਲ ਉਹ ਚੋਣ ਜਿੱਤੇ ਸੀ, ਕਰੀਬ ਕਰੀਬ ਦੋ ਲੱਖ ਵੋਟਾਂ ਦੇ ਨਾਲ ਉਹਨਾਂ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਉਹ ਸ਼ੇਰ ਸਿੰਘ ਘੁਬਾਇਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟਿਕਟ ਤੋਂ ਲਗਾਤਾਰ ਦੋ ਹਜ਼ਾਰ ਨੌਂ ਦੇ ਵਿੱਚ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਬੈਕ ਟੂ ਬੈਕ ਸੰਸਦ ਬਣੇ ਸੀ ਔਰ ਪਿਛਲੀ ਚੋਣ ਜਿਹੜੀ ਹੈ ਉਹ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ, ਪਰ ਇਸ ਵਾਰ ਫਿਰ ਜਿਹੜਾ ਹੈ ਪਾਰਟੀ ਦੇ ਵੱਲੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਕਿਉਂਕਿ ਪਿਛਲੀ ਵਾਰ ਵੀ ਕਰੀਬ ਕਰੀਬ ਚਾਰ ਲੱਖ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਵੋਟ ਹੈ ਉਹ ਸ਼ੇਰ ਸਿੰਘ ਘੁਬਾਇਆ ਲੈ ਕੇ ਗਏ ਸੀ। ਕਾਂਗਰਸ ਪਾਰਟੀ ਦੇ ਵੱਲੋਂ ਪਹਿਲੀ ਵਾਰ ਉਹ ਲੋਕ ਸਭਾ ਚੋਣ ਲੜੇ ਸੀ ਜਦੋਂ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਤਾਂ ਅਜਿਹੇ ਦੇ ਵਿੱਚ ਰਾਏ ਸਿੱਖ ਬਰਾਦਰੀ ਨੂੰ ਬਿਲੋਂਗ ਕਰਦੇ ਨੇ, ਵੱਡੇ ਜਿਹੜਾ ਇਸ ਬੈਲਟ ਦੇ ਵਿੱਚ, ਇਸ ਪੂਰੇ ਹਲਕੇ ਦੇ ਵਿੱਚ ਰਾਏ ਸਿੱਖ ਬਰਾਦਰੀ ਦੇ ਜਿਹੜੇ ਵੱਡੇ ਚਿਹਰੇ ਨੇ ਸ਼ੇਰ ਸਿੰਘ ਘੁਬਾਇਆ, ਤਾਂ ਇਸੇ ਲਈ ਪਾਰਟੀ ਹਾਈ ਕਮਾਂਡ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸਿੱਧੇ ਤੌਰ ਦੇ ਉੱਪਰ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਸੱਤਾ ਧਿਰ ਦੇ ਵੱਲੋਂ ਕਾਕਾ ਬਰਾੜ ਨੇ ਔਰ ਦੂਸਰੇ ਪਾਸੇ ਸ਼ੇਰ ਸਿੰਘ ਘੁਬਾਇਆ, ਤਾਂ ਦੋਹਾਂ ਦੇ ਵਿਚਾਲੇ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਅਹਿਮ ਮੁਕਾਬਲਾ ਦੇਖਣ ਨੂੰ ਮਿਲੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਵਾਰ ਦੇ ਉਮੀਦਵਾਰ ਦੇ ਮੁਕਾਬਲੇ, ਕਿਉਂਕਿ ਖੁਦ ਸੁਖਬੀਰ ਸਿੰਘ ਬਾਦਲ ਚੋਣ ਲੜੇ ਸੀ, ਇਸ ਵਾਰ ਉਹ ਚੋਣ ਨਹੀਂ ਲੜ ਰਹੇ, ਉਹਨਾਂ ਦੇ ਵੱਲੋਂ ਕੈਂਡੀਡੇਟ ਉਤਾਰਿਆ ਗਿਆ, ਪਰ ਉਹਨਾਂ ਜ਼ਿਆਦਾ ਜਿਹੜਾ ਹੈ ਜਿਹੜਾ ਸਟਰੋਂਗ ਕੈਂਡੀਡੇਟ ਹੈ ਸ਼ੇਰ ਸਿੰਘ ਘੁਬਾਇਆ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਫਿਰੋਜ਼ਪੁਰ ਕਿਉਂਕਿ ਬਾਰਡਰ ਬੈਲਟ ਦਾ ਇਲਾਕਾ ਆਉਂਦਾ ਔਰ ਪਿਛਲੇ ਕਰੀਬ ਦੋ ਤੋਂ ਢਾਈ ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਸੀਟ ਦੇ ਉੱਪਰ ਆਪਣਾ ਕਬਜ਼ਾ ਜਮਾਇਆ ਹੋਵੇਗਾ। ਦੇਖਣਾ ਹੋਵੇਗਾ ਕਿ ਇਸ ਵਾਰ ਜਿਹੜਾ ਚੋਣ ਨਤੀਜੇ ਨੇ ਉਹ ਕਿਸ ਦੇ ਹੱਕ ਵਿੱਚ ਆਉਣਗੇ। ਇਸ ਬਾਰੇ ਫਿਰੋਜ਼ਪੁਰ ਦੀ ਸੀਟ ਹੈ ਜਿਹੜੀ ਉਹ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਕੇ ਸੰਸਦ ਦੀਆਂ ਪੌੜੀਆਂ ਚੜ੍ਹੇਗਾ। ਫਿਲਹਾਲ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਸੀ ਕਿ ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਜਿਵੇਂ ਕਿ ਮੈਂ ਜ਼ਿਕਰ ਕਰ ਰਿਹਾ ਸੀ, ਦੋ ਹਜ਼ਾਰ ਚਾਰ, ਦੋ ਹਜ਼ਾਰ ਨੌਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ, ਇਸ ਤੋਂ ਪਹਿਲਾਂ ਵੀ ਇੱਕ ਸੀਟ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਉਹ ਵੀ ਜ਼ੋਰਾ ਸਿੰਘ ਮਾਨ ਨੇ ਜਿੱਤੀ ਸੀ ਔਰ ਦੋ ਹਜ਼ਾਰ ਚਾਰ ਦੇ ਵਿੱਚ ਵੀ ਜ਼ੋਰਾ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਤੋਂ ਲੜੇ ਸੀ, ਦੋ ਵਾਰ ਜ਼ੋਰਾ ਸਿੰਘ ਮਾਨ ਜਿੱਤੇ। ਉਸ ਤੋਂ ਬਾਅਦ ਦੋ ਹਜ਼ਾਰ ਨੌਂ ਤੇ ਦੋ ਹਜ਼ਾਰ ਚੌਦਾਂ ਸ਼ੇਰ ਸਿੰਘ ਘੁਬਾਇਆ ਇਹ ਚੋਣ ਜਿੱਤੇ ਸੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਜਿਹੜੇ ਕਿ ਪਿਛਲੀ ਚੋਣ ਹੋਈ ਸੀ ਉਹ ਸੁਖਬੀਰ ਸਿੰਘ ਬਾਦਲ ਨੇ ਲੜੀ ਸੀ, ਜਿੱਤੀ ਸੀ, ਪਰ ਇਸ ਵਾਰ ਉਹਨਾਂ ਨੇ ਸਾਫ਼ ਕਰਤਾ ਕਿ ਉਹ ਦੁਬਾਰਾ ਹੁਣ ਚੋਣ, ਲੋਕ ਸਭਾ ਚੋਣ ਇਸ ਸਾਲ ਉਹ ਨਹੀਂ ਲੜਨਗੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਹੋਰ ਜਿਹੜਾ ਪਾਰਟੀ ਦੇ ਵੱਲੋਂ ਉਮੀਦਵਾਰ ਖੜਾ ਕੀਤਾ ਗਿਆ, ਪਰ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਉੱਪਰ ਹੀ ਜਿਹੜਾ ਦਾਅ ਖੇਲਿਆ ਗਿਆ, ਕਿਉਂਕਿ ਪਿਛਲੀ ਵਾਰ ਭਾਵੇਂ ਸ਼ੇਰ ਸਿੰਘ ਘੁਬਾਇਆ ਸੁਖਬੀਰ ਸਿੰਘ ਬਾਦਲ ਤੋਂ ਕਰੀਬ ਇੱਕ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਨਾਲ ਹਾਰ ਗਏ ਸੀ, ਪਰ ਚਾਰ ਲੱਖ ਚੌਂਤੀ ਹਜ਼ਾਰ ਕੁਛ ਵੋਟਾਂ ਜਿਹੜੀਆਂ ਨੇ ਉਸ ਵੇਲੇ ਵੀ ਸ਼ੇਰ ਸਿੰਘ ਘੁਬਾਇਆ ਨੂੰ ਮਿਲੀਆਂ ਸੀ ਔਰ ਦੂਜੇ ਨੰਬਰ ਤੇ ਰਹੇ ਸੀ। ਤਾਂ ਅਜਿਹੇ ਦੇ ਵਿੱਚ ਇਹ ਫੈਕਟ ਨੇ ਜਿਹੜੇ ਇਹ ਫਿਗਰਸ ਨੇ ਉਹ ਆਪਣੇ ਆਪ ਦੇ ਵਿੱਚ ਕਾਫੀ ਨੇ ਕਿ ਸ਼ੇਰ ਸਿੰਘ ਘੁਬਾਇਆ ਦਾ, ਕਿਉਂਕਿ ਦੋ ਵਾਰ ਤੋਂ ਸੰਸਦ ਰਹਿ ਚੁੱਕੇ ਨੇ, ਚੰਗਾ ਉਹਨਾਂ ਦਾ ਹੋਲਡ ਹੈ, ਉਹਨਾਂ ਦਾ ਬੇਟਾ ਵੀ ਜਿਹੜਾ ਹੈ ਉਹ ਸਾਬਕਾ ਵਿਧਾਇਕ ਰਹਿ ਚੁੱਕਿਆ, ਤਾਂ ਅਜਿਹੇ ਦੇ ਵਿੱਚ ਪੂਰੀ ਜਿਹੜੀ ਉਹਨਾਂ ਦੀ ਫੈਮਿਲੀ ਹੈ ਸਿਆਸਤ ਦੇ ਵਿੱਚ ਇਨਵੋਲਵ ਹੈ, ਲੋਕਾਂ ਦੇ ਨਾਲ ਚੰਗਾ ਉੱਠਣਾ ਬੈਠਣਾ, ਤਾਂ ਇਹੀ ਗੱਲਾਂ ਸਾਰੀਆਂ ਸੋਚ ਕੇ ਜਿਹੜਾ ਹੈ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਦੇਰ ਨਾਲ ਜਿਹੜਾ ਹੈ ਪੰਜਾਬ ਦੇ ਵਿੱਚ ਸਭ ਤੋਂ ਲਾਸਟ ਦੇ ਵਿੱਚ ਆਪਣੀ ਸੀਟ ਅਨਾਉਂਸ ਕੀਤੀ ਗਈ ਹੈ ਫਿਰੋਜ਼ਪੁਰ ਦੀ ਔਰ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਨੇ ਉਤਾਰ ਦਿੱਤਾ ਹੈ।
ਇਸ ਵੇਲੇ ਦੀ ਪੰਜਾਬ ਦੀ ਸਿਆਸਤ ਨਾਲ ਜੁੜੀ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ। ਫ਼ਿਰੋਜ਼ਪੁਰ ਸੀਟ ਨੂੰ ਲੈ ਕੇ ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਸ਼ੇਰ ਸਿੰਘ ਘੁਬਾਇਆ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਵੱਡੀ ਅਪਡੇਟ ਹੈ, ਫ਼ਿਰੋਜ਼ਪੁਰ ਸੀਟ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀ ਔਰ ਕਾਂਗਰਸ ਪਾਰਟੀ ਦੇ ਵੱਲੋਂ ਫ਼ਿਰੋਜ਼ਪੁਰ ਸੀਟ ਦੇ ਲਈ ਹਾਲੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਸੀ, ਪਰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹਾਲਾਂਕਿ ਬੀਤੇ ਦਿਨ ਸ਼ੇਰ ਸਿੰਘ ਘੁਬਾਇਆ ਦਾ ਬਿਆਨ ਵੀ ਸਾਹਮਣੇ ਆ ਰਿਹਾ ਸੀ, ਉਹ ਕਹਿ ਰਹੇ ਸੀ ਕਿ ਮੈਨੂੰ ਫੋਨ ਦੇ ਉੱਪਰ ਪਹਿਲੇ ਜਾਣਕਾਰੀ ਮਿਲ ਗਈ ਹੈ ਕਿ ਮੈਨੂੰ ਹੀ ਇਹ ਸੀਟ ਮਿਲਣੀ ਹੈ, ਕਨਫਰਮ ਹੋ ਚੁੱਕਿਆ ਔਰ ਪਾਰਟੀ ਹਾਈ ਕਮਾਂਡ ਨੇ ਮੈਨੂੰ ਪ੍ਰਚਾਰ ਕਰਨ ਦਾ ਜਿਹੜਾ ਨਿਯੁਕਤਾ ਉਹ ਵੀ ਦੇ ਦਿੱਤਾ ਗਿਆ ਔਰ ਹੁਣ ਅਫੀਸ਼ੀਅਲੀ ਜਿਹੜੀ ਅਨਾਉਂਸ ਹੋ ਚੁੱਕੀ ਹੈ ਔਰ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਫ਼ਿਰੋਜ਼ਪੁਰ ਸੀਟ ਤੋਂ ਪਿਛਲੇ ਆਪਾਂ ਗੱਲ ਕਰੀਏ ਦੋ ਹਜ਼ਾਰ ਨੌਂ ਦੀ, ਦੋ ਹਜ਼ਾਰ ਚੌਦਾਂ ਚ ਲਗਾਤਾਰ ਦੋ ਵਾਰ ਸੰਸਦ ਰਹਿ ਚੁੱਕੇ ਨੇ, ਪਰ ਉਸ ਵੇਲੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਤੋਂ ਚੋਣ ਲੜੇ ਸੀ ਔਰ ਚੋਣ ਜਿੱਤੇ ਸੀ। ਤਾਂ ਇੱਕ ਵਾਰ ਫੇਰ ਜਿਹੜਾ ਹੈ ਕਾਂਗਰਸ ਪਾਰਟੀ ਦੇ ਵੱਲੋਂ ਫ਼ਿਰੋਜ਼ਪੁਰ ਦੀ ਸੀਟ ਤੋਂ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਿਛਲੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ, ਕਿਉਂਕਿ ਜਦੋਂ ਸ਼ੇਰ ਸਿੰਘ ਘੁਬਾਇਆ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਦੂਰੀਆਂ ਵਧੀਆਂ ਸੀ ਤਾਂ ਸ਼ੇਰ ਸਿੰਘ ਘੁਬਾਇਆ ਨੇ ਪਾਰਟੀ ਨੂੰ ਅਲਵਿਦਾ ਆਖਿਆ ਸੀ ਔਰ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਪਰ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਫਿਰ ਜਿਹੜੇ ਸੀ ਉਹ ਚੋਣ ਲੜੇ ਸੀ ਫ਼ਿਰੋਜ਼ਪੁਰ ਸੀਟ ਤੋਂ ਔਰ ਕਰੀਬ ਕਰੀਬ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਹਾਲਾਂਕਿ ਸ਼ੇਰ ਸਿੰਘ ਘੁਬਾਇਆ ਦੀ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਨੂੰ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਬਿਲੋਂਗ ਕਰਦੇ ਨੇ ਔਰ ਫ਼ਿਰੋਜ਼ਪੁਰ ਹਲਕੇ ਦੇ ਵਿੱਚ ਆਪਾਂ ਕਹਿ ਲਈਏ ਕਿ ਵੱਡੀ ਬੈਲਟ ਹੈ ਰਾਏ ਸਿੱਖ ਬਰਾਦਰੀ ਦੀ। ਇਹੀ ਇੱਕ ਕਾਰਨ ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਹੈ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਜੇਕਰ ਦੋ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦੇ ਜੇਕਰ ਆਪਾਂ ਚੋਣਾਂ ਦੇ ਇਤਿਹਾਸ ਦੀ ਇਲੈਕਸ਼ਨ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਕਰੀਬ ਪਿਛਲੇ ਦੋ ਦਹਾਕਿਆਂ ਤੋਂ ਢਾਈ ਦਹਾਕਿਆਂ ਤੋਂ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਸ ਸੀਟ ਤੋਂ ਸੱਤਾ ਦੇ ਉੱਪਰ ਕਾਬਜ਼ ਆ। ਤਾਂ ਅਜਿਹੇ ਦੇ ਵਿੱਚ ਇਸ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਕਿ ਉਹ ਚੋਣ ਨਹੀਂ ਲੜ ਰਹੇ, ਉਹਨਾਂ ਦੇ ਵੱਲੋਂ ਹੋਰ ਪਾਰਟੀ ਦੇ ਵੱਲੋਂ ਉਮੀਦਵਾਰ ਉਤਾਰਿਆ ਗਿਆ। ਤਾਂ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਮਾਮਲਾ ਜਿਹੜਾ ਹੈ ਇਸ ਸੀਟ ਨੂੰ ਲੈ ਕੇ ਜਿਹੜਾ ਕੰਟੈਸਟ ਹੈ ਇੰਟਰਸਟਿੰਗ, ਉਹ ਗੱਲਬਾਤ ਕਰਾਂਗੇ। ਸਾਡੇ ਸਹਿਯੋਗੀ ਨੀਲ ਭਲਿੰਦਰ ਜੁੜ ਚੁੱਕੇ ਨੇ। ਨੀਲ, ਤਾਂ ਜਿਵੇਂ ਕਿ ਚਰਚਾਵਾਂ ਪਹਿਲਾਂ ਚੱਲ ਰਹੀਆਂ ਸੀ, ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਪਿਛਲੀ ਚੋਣ ਦੇ ਵਾਂਗ ਹੀ ਇਸ ਵਾਰ ਵੀ ਜਿਹੜੀ ਸੀਟ ਹੈ ਉਹ ਸ਼ੇਰ ਸਿੰਘ ਘੁਬਾਇਆ ਨੂੰ ਦੇ ਦਿੱਤੀ ਗਈ ਹੈ।
ਜੀ ਬਿਲਕੁਲ, ਕਿਉਂਕਿ ਹੁਣ ਕਾਂਗਰਸ ਦੀ ਸੂਚੀ ਵੀ ਪੂਰੀ ਹੋ ਗਈ ਹੈ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੀ, ਤੇ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਦੋ ਹਜ਼ਾਰ ਉੱਨੀ ਚ ਵੀ ਕਾਂਗਰਸ ਵੱਲੋਂ ਹੀ ਲੜੇ ਸੀ, ਤੇ ਉਹ ਜਿਹੜੇ ਨੇ ਉਹ ਇਸ ਵਕਤ ਜਿਹੜੇ ਨੇ ਉਮੀਦਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਣਾ ਦਿੱਤਾ।
ਹੂੰ ਹੂੰ
ਪਿਛਲੀ ਵਾਰ ਉਹ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ, ਹਾਲਾਂਕਿ ਉਸ ਤੋਂ ਪਹਿਲਾਂ ਉਹ ਅਕਾਲੀ ਦਲ ਵੱਲੋਂ ਇਹ ਸੀਟ ਜਿੱਤੇ ਵੀ ਰਹੇ ਨੇ।
ਹੂੰ ਬਿਲਕੁਲ, ਜਿਵੇਂ ਜ਼ਿਕਰ ਕੀਤਾ ਨੀਲ ਕਿ ਪਹਿਲਾਂ ਦੋ ਹਜ਼ਾਰ ਆਪਾਂ ਨੌਂ ਦੀ ਗੱਲ ਕਰ ਲਈਏ, ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਇਲੈਕਸ਼ਨ ਦੀ ਗੱਲ ਕਰ ਲਈਏ, ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੀ ਔਰ ਲਗਾਤਾਰ ਦੋ ਵਾਰ ਜਿੱਤੇ ਸੀ, ਔਰ ਪਿਛਲੀ ਵਾਰ ਵੀ ਜਿਹੜੇ ਚੋਣ ਸਿੱਧਾ ਮੁਕਾਬਲਾ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਸੀ ਇਹ ਗੱਲ ਕਿ ਫਿਰੋਜ਼ਪੁਰ ਉਹ ਸੀਟ ਹੈ ਜਿੱਥੇ ਅਕਾਲੀਆਂ ਜਿਹਨੂੰ ਗੜ੍ਹ ਕਿਹਾ ਜਾਂਦਾ, ਔਰ ਉੱਨੀ ਸੌ ਨੜਿਨਵੇਂ ਦੀ ਗੱਲ ਕੀਤੀ ਕੀਤੀ ਜਾਵੇ, ਦੋ ਹਜ਼ਾਰ ਚਾਰ ਦੀ ਗੱਲ ਕੀਤੀ ਜਾਵੇ, ਨੌਂ ਦੀ ਗੱਲ ਕਰੀਏ, ਚੌਦਾਂ ਦੀ ਗੱਲ ਕਰੀਏ, ਤਾਂ ਬੈਕ ਟੂ ਬੈਕ ਲਗਾਤਾਰ ਵੀਹ ਸਾਲ ਜਿਹੜਾ ਕਹਿ ਲਈਏ ਆਪਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਸੀਟ ਜਿੱਤੀ ਗਈ ਸੀ।
ਜੀ।
ਤਾਂ ਅਜਿਹੇ ਦੇ ਵਿੱਚ ਇਸੇ ਲਈ ਸੁਖਬੀਰ ਸਿੰਘ ਬਾਦਲ ਨੇ ਮਨ ਬਣਾਇਆ ਸੀ ਕਿ ਖੁਦ ਉਹ ਫਿਰੋਜ਼ਪੁਰ ਤੋਂ ਸੀਟ ਲੜਨਗੇ, ਕਿਉਂਕਿ ਇਸ ਸੀਟ ਦੀ ਕਿੰਨੀ ਵੈਲਿਊ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ, ਉਸ ਅਕਾਲੀ ਬੈਲਟ ਦੇ ਲਈ ਇਹ ਬਹੁਤ ਮਹੱਤਵਪੂਰਨ ਆ। ਪਰ ਅਜਿਹੇ ਦੇ ਵਿੱਚ ਨੀਲ ਸਵਾਲ ਇਹ ਹੁੰਦਾ ਕਿ ਇਸ ਵਾਰ ਸਟਰੋਂਗ ਕੈਂਡੀਡੇਟ ਸ਼ੇਰ ਸਿੰਘ ਘੁਬਾਇਆ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਹੀਂ ਉਤਾਰਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜੋ ਕਿ ਮੌਜੂਦਾ ਸਾਂਸਦ ਨੇ, ਉਹਨਾਂ ਨੇ ਮਨਾ ਕਰਤਾ ਕਿ ਇਸ ਵਾਰ ਉਹ ਚੋਣ ਨਹੀਂ ਲੜਨਗੇ। ਤਾਂ ਅਜਿਹੇ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇੱਕ ਸਟਰੋਂਗ ਕੈਂਡੀਡੇਟ ਦੇ ਵਜੋਂ ਸ਼ੇਰ ਸਿੰਘ ਘੁਬਾਇਆ ਨੂੰ ਦੇਖਿਆ ਜਾ ਰਿਹਾ।
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਾਕਾ ਬਰਾੜ, ਹੋ ਸਕਦਾ ਹੈ ਕਿ ਉਹ ਸੱਤਾਧਾਰੀ ਧਿਰ ਨਾਲ ਸੰਬੰਧਿਤ ਨੇ, ਉਹ ਜ਼ਰੂਰ ਟੱਕਰ ਦੇ ਸਕਦੇ ਨੇ, ਪਰ ਜਿਸ ਤਰ੍ਹਾਂ ਰਾਏ ਸਿੱਖ ਬਰਾਦਰੀ ਨਾਲ ਤਾਲੁਕ ਰੱਖਦੇ ਨੇ ਸ਼ੇਰ ਸਿੰਘ ਘੁਬਾਇਆ, ਤਾਂ ਤੇ ਇਹ ਫੈਕਟਰ ਵੀ ਹੈ।
ਹੂੰ ਹੂੰ
ਤੇ ਦੂਸਰਾ ਇਹ ਨਹੀਂ ਕਿ ਉਹ ਨਵੇਂ ਨੇ, ਉਹ ਪੁਰਾਣੇ ਨੇ, ਇੱਥੋਂ ਰਿਪਰੈਜ਼ੈਂਟੇਸ਼ਨ ਵੀ ਕਰ ਚੁੱਕੇ ਨੇ, ਉਹ ਵਿਧਾਨ ਸਭਾ ਵਿੱਚ ਵੀ ਉਹਨਾਂ ਦਾ ਪਰਿਵਾਰ, ਉਹਨਾਂ ਦਾ ਬੇਟਾ ਵੀ ਕਰ ਚੁੱਕਾ ਹੈ।
ਹੂੰ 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 ਜੀ।
ਬੜਾ ਹੀ ਸਿਆਸੀ ਤੌਰ ਦੇ ਉੱਤੇ ਜਿਹੜਾ ਐਕਟਿਵ ਪਰਿਵਾਰ ਹੈ ਘੁਬਾਇਆ ਪਰਿਵਾਰ, ਹਾਲਾਂਕਿ ਕੁਝ ਇੱਕ ਕੰਟਰੋਵਰਸੀ ਕੰਟਰੋਵਰਸੀਜ਼ ਵੀ ਰਹੀਆਂ ਨੇ ਪਿੱਛੇ ਸਮੇਂ ਦੌਰਾਨ ਉਹਨਾਂ ਨਾਲ ਸੰਬੰਧਿਤ, ਪਰ ਕੁੱਲ ਮਿਲਾ ਕੇ ਜਿਹੜਾ ਹੈ ਇੱਕ ਤਰ੍ਹਾਂ ਨਾਲ ਸਿਆਸੀ ਤੌਰ ਦੇ ਉੱਤੇ ਵੈਲ ਕਨੈਕਟਡ ਜਿਹੜਾ ਹੈ ਕੈਂਡੀਡੇਟ ਹੈ ਤੇ ਉਹਨਾਂ ਦਾ ਪਰਿਵਾਰ ਹੈ।
ਹੂੰ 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 ਹਾਂ ਬਿਲਕੁਲ ਨੀਲ, ਤਾਂ ਬਹੁਤ ਬਹੁਤ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਆ ਉਹ ਕਾਂਗਰਸ ਦੇ ਵੱਲੋਂ ਜਿਹੜਾ ਹੁਣ ਇਹ ਜਿਹੜੇ ਪੱਤੇ ਨਹੀਂ ਖੋਲੇ ਗਏ ਸੀ ਫ਼ਿਰੋਜ਼ਪੁਰ ਸੀਟ ਨੂੰ ਲੈ ਕੇ, ਤਾਂ ਹੁਣ ਵੱਡਾ ਜਿਹੜਾ ਹੈ ਕਾਂਗਰਸ ਦੇ ਵੱਲੋਂ, ਕਾਂਗਰਸ ਹਾਈ ਕਮਾਂਡ ਦੇ ਵੱਲੋਂ ਇਹ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਵਿੱਚ ਵੱਡਾ ਦਾਅ ਖੇਲਿਆ ਗਿਆ। ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਪਿਛਲੇ ਲੋਕ ਸਭਾ ਚੋਣ ਲੜੇ ਸੀ ਔਰ ਕਰੀਬ ਇੱਕ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਦੇ ਨਾਲ ਉਹ ਚੋਣ ਜਿੱਤੇ ਸੀ, ਕਰੀਬ ਕਰੀਬ ਦੋ ਲੱਖ ਵੋਟਾਂ ਦੇ ਨਾਲ ਉਹਨਾਂ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਉਹ ਸ਼ੇਰ ਸਿੰਘ ਘੁਬਾਇਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟਿਕਟ ਤੋਂ ਲਗਾਤਾਰ ਦੋ ਹਜ਼ਾਰ ਨੌਂ ਦੇ ਵਿੱਚ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਬੈਕ ਟੂ ਬੈਕ ਸਾਂਸਦ ਬਣੇ ਸੀ, ਔਰ ਪਿਛਲੀ ਚੋਣ ਜਿਹੜੀ ਹੈ ਉਹ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ, ਪਰ ਇਸ ਵਾਰ ਫਿਰ ਜਿਹੜਾ ਹੈ ਪਾਰਟੀ ਦੇ ਵੱਲੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਕਿਉਂਕਿ ਪਿਛਲੀ ਵਾਰ ਵੀ ਕਰੀਬ ਕਰੀਬ ਚਾਰ ਲੱਖ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਵੋਟ ਹੈ ਉਹ ਸ਼ੇਰ ਸਿੰਘ ਘੁਬਾਇਆ ਲੈ ਕੇ ਗਏ ਸੀ। ਕਾਂਗਰਸ ਪਾਰਟੀ ਦੇ ਵੱਲੋਂ ਪਹਿਲੀ ਵਾਰ ਉਹ ਲੋਕ ਸਭਾ ਚੋਣ ਲੜੇ ਸੀ ਜਦੋਂ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਤਾਂ ਅਜਿਹੇ ਦੇ ਵਿੱਚ ਰਾਏ ਸਿੱਖ ਬਰਾਦਰੀ ਨੂੰ ਬਿਲੋਂਗ ਕਰਦੇ ਨੇ, ਵੱਡੇ ਜਿਹੜਾ ਇਸ ਬੈਲਟ ਦੇ ਵਿੱਚ, ਇਸ ਪੂਰੇ ਹਲਕੇ ਦੇ ਵਿੱਚ ਰਾਏ ਸਿੱਖ ਬਰਾਦਰੀ ਦੇ ਜਿਹੜੇ ਵੱਡੇ ਚਿਹਰੇ ਨੇ ਸ਼ੇਰ ਸਿੰਘ ਘੁਬਾਇਆ, ਤਾਂ ਇਸੇ ਲਈ ਪਾਰਟੀ ਹਾਈ ਕਮਾਂਡ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸਿੱਧੇ ਤੌਰ ਦੇ ਉੱਪਰ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਸੱਤਾ ਧਿਰ ਦੇ ਵੱਲੋਂ ਕਾਕਾ ਬਰਾੜ ਨੇ ਔਰ ਦੂਸਰੇ ਪਾਸੇ ਸ਼ੇਰ ਸਿੰਘ ਘੁਬਾਇਆ, ਤਾਂ ਦੋਹਾਂ ਦੇ ਵਿਚਾਲੇ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਅਹਿਮ ਮੁਕਾਬਲਾ ਦੇਖਣ ਨੂੰ ਮਿਲੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਵਾਰ ਦੇ ਉਮੀਦਵਾਰ ਦੇ ਮੁਕਾਬਲੇ, ਕਿਉਂਕਿ ਖੁਦ ਸੁਖਬੀਰ ਸਿੰਘ ਬਾਦਲ ਚੋਣ ਲੜੇ ਸੀ, ਇਸ ਵਾਰ ਉਹ ਚੋਣ ਨਹੀਂ ਲੜ ਰਹੇ, ਉਹਨਾਂ ਦੇ ਵੱਲੋਂ ਕੈਂਡੀਡੇਟ ਉਤਾਰਿਆ ਗਿਆ, ਪਰ ਉਹਨਾਂ ਜ਼ਿਆਦਾ ਜਿਹੜਾ ਹੈ ਜਿਹੜਾ ਸਟਰੋਂਗ ਕੈਂਡੀਡੇਟ ਹੈ ਸ਼ੇਰ ਸਿੰਘ ਘੁਬਾਇਆ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਫਿਰੋਜ਼ਪੁਰ, ਕਿਉਂਕਿ ਬਾਰਡਰ ਬੈਲਟ ਦਾ ਇਲਾਕਾ ਆਉਂਦਾ ਔਰ ਪਿਛਲੇ ਕਰੀਬ ਦੋ ਤੋਂ ਢਾਈ ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਸੀਟ ਦੇ ਉੱਪਰ ਆਪਣਾ ਕਬਜ਼ਾ ਜਮਾਇਆ ਹੋਵੇਗਾ। ਦੇਖਣਾ ਹੋਵੇਗਾ ਕਿ ਇਸ ਵਾਰ ਜਿਹੜਾ ਚੋਣ ਨਤੀਜੇ ਨੇ ਉਹ ਕਿਸ ਦੇ ਹੱਕ ਵਿੱਚ ਆਉਣਗੇ। ਇਸ ਬਾਰੇ ਫਿਰੋਜ਼ਪੁਰ ਦੀ ਸੀਟ ਹੈ ਜਿਹੜੀ ਉਹ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਕੇ ਸੰਸਦ ਦੀਆਂ ਪੌੜੀਆਂ ਚੜ੍ਹੇਗਾ। ਫਿਲਹਾਲ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਸੀ ਕਿ ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਜਿਵੇਂ ਕਿ ਮੈਂ ਜ਼ਿਕਰ ਕਰ ਰਿਹਾ ਸੀ, ਦੋ ਹਜ਼ਾਰ ਚਾਰ, ਦੋ ਹਜ਼ਾਰ ਨੌ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ, ਇਸ ਤੋਂ ਪਹਿਲਾਂ ਵੀ ਇੱਕ ਸੀਟ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਉਹ ਵੀ ਜ਼ੋਰਾ ਸਿੰਘ ਮਾਨ ਨੇ ਜਿੱਤੀ ਸੀ ਔਰ ਦੋ ਹਜ਼ਾਰ ਚਾਰ ਦੇ ਵਿੱਚ ਵੀ ਜ਼ੋਰਾ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਤੋਂ ਲੜੇ ਸੀ, ਦੋ ਵਾਰ ਜ਼ੋਰਾ ਸਿੰਘ ਮਾਨ ਜਿੱਤੇ। ਉਸ ਤੋਂ ਬਾਅਦ ਦੋ ਹਜ਼ਾਰ ਨੌ ਤੇ ਦੋ ਹਜ਼ਾਰ ਚੌਦਾਂ ਸ਼ੇਰ ਸਿੰਘ ਘੁਬਾਇਆ ਇਹ ਚੋਣ ਜਿੱਤੇ ਸੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਜਿਹੜੇ ਕਿ ਪਿਛਲੀ ਚੋਣ ਹੋਈ ਸੀ ਉਹ ਸੁਖਬੀਰ ਸਿੰਘ ਬਾਦਲ ਨੇ ਲੜੀ ਸੀ, ਜਿੱਤੀ ਸੀ, ਪਰ ਇਸ ਵਾਰ ਉਹਨਾਂ ਨੇ ਸਾਫ਼ ਕਰਤਾ ਕਿ ਉਹ ਦੁਬਾਰਾ ਹੁਣ ਚੋਣ, ਲੋਕ ਸਭਾ ਚੋਣ ਇਸ ਸਾਲ ਉਹ ਨਹੀਂ ਲੜਨਗੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਹੋਰ ਜਿਹੜਾ ਪਾਰਟੀ ਦੇ ਵੱਲੋਂ ਉਮੀਦਵਾਰ ਖੜਾ ਕੀਤਾ ਗਿਆ, ਪਰ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਉੱਪਰ ਹੀ ਜਿਹੜਾ ਦਾਅ ਖੇਲਿਆ ਗਿਆ, ਕਿਉਂਕਿ ਪਿਛਲੀ ਵਾਰ ਭਾਵੇਂ ਸ਼ੇਰ ਸਿੰਘ ਘੁਬਾਇਆ ਸੁਖਬੀਰ ਸਿੰਘ ਬਾਦਲ ਤੋਂ ਕਰੀਬ ਇੱਕ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਨਾਲ ਹਾਰ ਗਏ ਸੀ, ਪਰ ਚਾਰ ਲੱਖ ਚੌਂਤੀ ਹਜ਼ਾਰ ਕੁਛ ਵੋਟਾਂ ਜਿਹੜੀਆਂ ਨੇ ਉਸ ਵੇਲੇ ਵੀ ਸ਼ੇਰ ਸਿੰਘ ਘੁਬਾਇਆ ਨੂੰ ਮਿਲੀਆਂ ਸੀ ਔਰ ਦੂਜੇ ਨੰਬਰ ਤੇ ਰਹੇ ਸੀ। ਤਾਂ ਅਜਿਹੇ ਦੇ ਵਿੱਚ ਇਹ ਫੈਕਟ ਨੇ ਜਿਹੜੇ ਇਹ ਫਿਗਰਸ ਨੇ ਉਹ ਆਪਣੇ ਆਪ ਦੇ ਵਿੱਚ ਕਾਫੀ ਨੇ ਕਿ ਸ਼ੇਰ ਸਿੰਘ ਘੁਬਾਇਆ ਦਾ, ਕਿਉਂਕਿ ਦੋ ਵਾਰ ਤੋਂ ਸੰਸਦ ਰਹਿ ਚੁੱਕੇ ਨੇ, ਚੰਗਾ ਉਹਨਾਂ ਦਾ ਹੋਲਡ ਹੈ, ਉਹਨਾਂ ਦਾ ਬੇਟਾ ਵੀ ਜਿਹੜਾ ਹੈ ਉਹ ਸਾਬਕਾ ਵਿਧਾਇਕ ਰਹਿ ਚੁੱਕਿਆ, ਤਾਂ ਅਜਿਹੇ ਦੇ ਵਿੱਚ ਪੂਰੀ ਜਿਹੜੀ ਉਹਨਾਂ ਦੀ ਫੈਮਿਲੀ ਹੈ ਸਿਆਸਤ ਦੇ ਵਿੱਚ ਇਨਵੋਲਵ ਹੈ, ਲੋਕਾਂ ਦੇ ਨਾਲ ਚੰਗਾ ਉੱਠਣਾ ਬੈਠਣਾ। ਤਾਂ ਇਹੀ ਗੱਲਾਂ ਸਾਰੀਆਂ ਸੋਚ ਕੇ ਜਿਹੜਾ ਹੈ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਦੇਰ ਨਾਲ ਜਿਹੜਾ ਹੈ ਪੰਜਾਬ ਦੇ ਵਿੱਚ ਸਭ ਤੋਂ ਲਾਸਟ ਦੇ ਵਿੱਚ ਆਪਣੀ ਸੀਟ ਅਨਾਉਂਸ ਕੀਤੀ ਗਈ ਹੈ ਫਿਰੋਜ਼ਪੁਰ ਦੀ ਔਰ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਨੇ ਉਤਾਰ ਦਿੱਤਾ ਹੈ। ਇਸ ਵੇਲੇ ਦੀ ਪੰਜਾਬ ਦੀ ਸਿਆਸਤ ਨਾਲ ਜੁੜੀ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ। ਫਿਰੋਜ਼ਪੁਰ ਸੀਟ ਨੂੰ ਲੈ ਕੇ ਵੱਡਾ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਸ਼ੇਰ ਸਿੰਘ ਘੁਬਾਇਆ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਵੱਡੀ ਅਪਡੇਟ ਹੈ, ਫਿਰੋਜ਼ਪੁਰ ਸੀਟ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀ ਔਰ ਕਾਂਗਰਸ ਪਾਰਟੀ ਦੇ ਵੱਲੋਂ ਫਿਰੋਜ਼ਪੁਰ ਸੀਟ ਦੇ ਲਈ ਹਾਲੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਸੀ, ਪਰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹਾਲਾਂਕਿ ਬੀਤੇ ਦਿਨ ਸ਼ੇਰ ਸਿੰਘ ਘੁਬਾਇਆ ਦਾ ਬਿਆਨ ਵੀ ਸਾਹਮਣੇ ਆ ਰਿਹਾ ਸੀ, ਉਹ ਕਹਿ ਰਹੇ ਸੀ ਕਿ ਮੈਨੂੰ ਫੋਨ ਦੇ ਉੱਪਰ ਪਹਿਲੇ ਜਾਣਕਾਰੀ ਮਿਲ ਗਈ ਹੈ ਕਿ ਮੈਨੂੰ ਹੀ ਇਹ ਸੀਟ ਮਿਲਣੀ ਹੈ, ਕਨਫਰਮ ਹੋ ਚੁੱਕਿਆ ਔਰ ਪਾਰਟੀ ਹਾਈ ਕਮਾਂਡ ਨੇ ਮੈਨੂੰ ਪ੍ਰਚਾਰ ਕਰਨ ਦਾ ਜਿਹੜਾ ਨਿਯੁਕਤਾ ਉਹ ਵੀ ਦੇ ਦਿੱਤਾ ਗਿਆ ਔਰ ਹੁਣ ਅਫੀਸ਼ੀਅਲੀ ਜਿਹੜੀ ਅਨਾਉਂਸ ਹੋ ਚੁੱਕੀ ਹੈ ਔਰ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ, ਜਿਹੜੇ ਕਿ ਫ਼ਿਰੋਜ਼ਪੁਰ ਸੀਟ ਤੋਂ ਪਿਛਲੇ ਆਪਾਂ ਗੱਲ ਕਰੀਏ ਦੋ ਹਜ਼ਾਰ ਨੌਂ ਦੀ, ਦੋ ਹਜ਼ਾਰ ਚੌਦਾਂ 'ਚ ਲਗਾਤਾਰ ਦੋ ਵਾਰ ਸੰਸਦ ਰਹਿ ਚੁੱਕੇ ਨੇ, ਪਰ ਉਸ ਵੇਲੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਤੋਂ ਚੋਣ ਲੜੇ ਸੀ ਔਰ ਚੋਣ ਜਿੱਤੇ ਸੀ। ਤਾਂ ਇੱਕ ਵਾਰ ਫੇਰ ਜਿਹੜਾ ਹੈ ਕਾਂਗਰਸ ਪਾਰਟੀ ਦੇ ਵੱਲੋਂ ਫਿਰੋਜ਼ਪੁਰ ਦੀ ਸੀਟ ਤੋਂ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਿਛਲੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ, ਕਿਉਂਕਿ ਜਦੋਂ ਸ਼ੇਰ ਸਿੰਘ ਘੁਬਾਇਆ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਦੂਰੀਆਂ ਵਧੀਆਂ ਸੀ ਤਾਂ ਸ਼ੇਰ ਸਿੰਘ ਘੁਬਾਇਆ ਨੇ ਪਾਰਟੀ ਨੂੰ ਅਲਵਿਦਾ ਆਖਿਆ ਸੀ ਔਰ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ। ਪਰ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਫਿਰ ਜਿਹੜੇ ਸੀ ਉਹ ਚੋਣ ਲੜੇ ਸੀ ਫਿਰੋਜ਼ਪੁਰ ਸੀਟ ਤੋਂ ਔਰ ਕਰੀਬ ਕਰੀਬ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਹਾਲਾਂਕਿ ਸ਼ੇਰ ਸਿੰਘ ਘੁਬਾਇਆ ਦੀ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਨੂੰ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਬਿਲੋਂਗ ਕਰਦੇ ਨੇ ਔਰ ਫਿਰੋਜ਼ਪੁਰ ਹਲਕੇ ਦੇ ਵਿੱਚ ਆਪਾਂ ਕਹਿ ਲਈਏ ਕਿ ਵੱਡੀ ਬੈਲਟ ਹੈ ਰਾਏ ਸਿੱਖ ਬਰਾਦਰੀ ਦੀ। ਇਹੀ ਇੱਕ ਕਾਰਨ ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਹੈ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਜੇਕਰ ਦੋ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦੇ ਜੇਕਰ ਆਪਾਂ ਚੋਣਾਂ ਦੇ ਇਤਿਹਾਸ ਦੀ ਇਲੈਕਸ਼ਨ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਕਰੀਬ ਪਿਛਲੇ ਦੋ ਦਹਾਕਿਆਂ ਤੋਂ, ਢਾਈ ਦਹਾਕਿਆਂ ਤੋਂ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਸ ਸੀਟ ਤੋਂ ਸੱਤਾ ਦੇ ਉੱਪਰ ਕਾਬਜ਼ ਆ। ਤਾਂ ਅਜਿਹੇ ਦੇ ਵਿੱਚ ਇਸ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਕਿ ਉਹ ਚੋਣ ਨਹੀਂ ਲੜ ਰਹੇ, ਉਹਨਾਂ ਦੇ ਵੱਲੋਂ ਹੋਰ ਪਾਰਟੀ ਦੇ ਵੱਲੋਂ ਉਮੀਦਵਾਰ ਉਤਾਰਿਆ ਗਿਆ। ਤਾਂ ਅਜਿਹੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਮਾਮਲਾ ਜਿਹੜਾ ਹੈ ਇਸ ਸੀਟ ਨੂੰ ਲੈ ਕੇ ਜਿਹੜਾ ਕੰਟੈਸਟ ਹੈ ਇੰਟਰਸਟਿੰਗ, ਉਹ ਗੱਲਬਾਤ ਕਰਾਂਗੇ। ਸਾਡੇ ਸਹਿਯੋਗੀ ਨੀਲ ਭਲਿੰਦਰ ਜੁੜ ਚੁੱਕੇ ਨੇ। ਨੀਲ, ਤਾਂ ਜਿਵੇਂ ਕਿ ਚਰਚਾਵਾਂ ਪਹਿਲਾਂ ਚੱਲ ਰਹੀਆਂ ਸੀ, ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਪਿਛਲੀ ਚੋਣ ਦੇ ਵਾਂਗ ਹੀ ਇਸ ਵਾਰ ਵੀ ਜਿਹੜੀ ਸੀਟ ਹੈ ਉਹ ਸ਼ੇਰ ਸਿੰਘ ਘੁਬਾਇਆ ਨੂੰ ਦੇ ਦਿੱਤੀ ਗਈ ਹੈ।
ਜੀ ਬਿਲਕੁਲ, ਕਿਉਂਕਿ ਹੁਣ ਕਾਂਗਰਸ ਦੀ ਸੂਚੀ ਵੀ ਪੂਰੀ ਹੋ ਗਈ ਹੈ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੀ, ਤੇ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਦੋ ਹਜ਼ਾਰ ਉੱਨੀ ਚ ਵੀ ਕਾਂਗਰਸ ਵੱਲੋਂ ਹੀ ਲੜੇ ਸੀ, ਤੇ ਉਹ ਜਿਹੜੇ ਨੇ ਉਹ ਇਸ ਵਕਤ ਜਿਹੜੇ ਨੇ ਉਮੀਦਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਣਾ ਦਿੱਤਾ।
ਹੂੰ ਹੂੰ
ਪਿਛਲੀ ਵਾਰ ਉਹ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ, ਹਾਲਾਂਕਿ ਉਸ ਤੋਂ ਪਹਿਲਾਂ ਉਹ ਅਕਾਲੀ ਦਲ ਵੱਲੋਂ ਇਹ ਸੀਟ ਜਿੱਤੇ ਵੀ ਰਹੇ ਨੇ।
ਹੂੰ ਬਿਲਕੁਲ, ਜਿਵੇਂ ਜ਼ਿਕਰ ਕੀਤਾ ਨੀਲ ਕਿ ਪਹਿਲਾਂ ਦੋ ਹਜ਼ਾਰ ਆਪਾਂ ਨੌਂ ਦੀ ਗੱਲ ਕਰ ਲਈਏ, ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਇਲੈਕਸ਼ਨ ਦੀ ਗੱਲ ਕਰ ਲਈਏ, ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੀ ਔਰ ਲਗਾਤਾਰ ਦੋ ਵਾਰ ਜਿੱਤੇ ਸੀ।
ਜੀ
ਔਰ ਪਿਛਲੀ ਵਾਰ ਵੀ ਜਿਹੜੇ ਚੋਣ ਸਿੱਧਾ ਮੁਕਾਬਲਾ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਸੀ ਇਹ ਗੱਲ ਕਿ ਫਿਰੋਜ਼ਪੁਰ ਉਹ ਸੀਟ ਹੈ ਜਿੱਥੇ ਅਕਾਲੀਆਂ ਜਿਹਨੂੰ ਗੜ੍ਹ ਕਿਹਾ ਜਾਂਦਾ। ਔਰ ਉੱਨੀ ਸੌ ਨੜਿਨਵੇਂ ਦੀ ਗੱਲ ਕੀਤੀ ਕੀਤੀ ਜਾਵੇ, ਦੋ ਹਜ਼ਾਰ ਚਾਰ ਦੀ ਗੱਲ ਕੀਤੀ ਜਾਵੇ, ਨੌਂ ਦੀ ਗੱਲ ਕਰੀਏ, ਚੌਦਾਂ ਦੀ ਗੱਲ ਕਰੀਏ, ਤਾਂ ਬੈਕ ਟੂ ਬੈਕ ਲਗਾਤਾਰ ਵੀਹ ਸਾਲ ਜਿਹੜਾ ਕਹਿ ਲਈਏ ਆਪਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਸੀਟ ਜਿੱਤੀ ਗਈ ਸੀ। ਤਾਂ ਅਜਿਹੇ ਦੇ ਵਿੱਚ ਇਸੇ ਲਈ ਸੁਖਬੀਰ ਸਿੰਘ ਬਾਦਲ ਨੇ ਮਨ ਬਣਾਇਆ ਸੀ ਕਿ ਖੁਦ ਉਹ ਫਿਰੋਜ਼ਪੁਰ ਤੋਂ ਸੀਟ ਲੜਨਗੇ, ਕਿਉਂਕਿ ਇਸ ਸੀਟ ਦੀ ਕਿੰਨੀ ਵੈਲਿਊ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ, ਉਸ ਅਕਾਲੀ ਬੈਲਟ ਦੇ ਲਈ ਇਹ ਬਹੁਤ ਮਹੱਤਵਪੂਰਨ ਆ। ਪਰ ਅਜਿਹੇ ਦੇ ਵਿੱਚ ਨੀਲ ਸਵਾਲ ਇਹ ਹੁੰਦਾ ਕਿ ਇਸ ਵਾਰ ਸਟਰੋਂਗ ਕੈਂਡੀਡੇਟ ਸ਼ੇਰ ਸਿੰਘ ਘੁਬਾਇਆ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਹੀਂ ਉਤਾਰਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜੋ ਕਿ ਮੌਜੂਦਾ ਸਾਂਸਦ ਨੇ ਉਹਨਾਂ ਨੇ ਮਨਾ ਕਰਤਾ ਕਿ ਇਸ ਵਾਰ ਉਹ ਚੋਣ ਨਹੀਂ ਲੜਨਗੇ। ਤਾਂ ਅਜਿਹੇ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇੱਕ ਸਟਰੋਂਗ ਕੈਂਡੀਡੇਟ ਦੇ ਵਜੋਂ ਸ਼ੇਰ ਸਿੰਘ ਘੁਬਾਇਆ ਨੂੰ ਦੇਖਿਆ ਜਾ ਰਿਹਾ।
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਾਕਾ ਬਰਾੜ, ਹੋ ਸਕਦਾ ਹੈ ਕਿ ਉਹ ਸੱਤਾਧਾਰੀ ਧਿਰ ਨਾਲ ਸੰਬੰਧਿਤ ਨੇ, ਉਹ ਜ਼ਰੂਰ ਟੱਕਰ ਦੇ ਸਕਦੇ ਨੇ, ਪਰ ਜਿਸ ਤਰ੍ਹਾਂ ਰਾਏ ਸਿੱਖ ਬਰਾਦਰੀ ਨਾਲ ਤਾਲੁਕ ਰੱਖਦੇ ਨੇ ਸ਼ੇਰ ਸਿੰਘ ਘੁਬਾਇਆ, ਤਾਂ ਤੇ ਇਹ ਫੈਕਟਰ ਵੀ ਹੈ।
ਹੂੰ ਹੂੰ
ਤੇ ਦੂਸਰਾ ਇਹ ਨਹੀਂ ਕਿ ਉਹ ਨਵੇਂ ਨੇ, ਉਹ ਪੁਰਾਣੇ ਨੇ, ਇੱਥੋਂ ਰਿਪਰੈਜ਼ੈਂਟੇਸ਼ਨ ਵੀ ਕਰ ਚੁੱਕੇ ਨੇ, ਉਹ ਵਿਧਾਨ ਸਭਾ ਵਿੱਚ ਵੀ ਉਹਨਾਂ ਦਾ ਪਰਿਵਾਰ, ਉਹਨਾਂ ਦਾ ਬੇਟਾ ਵੀ ਕਰ ਚੁੱਕਾ ਹੈ।
ਹੂੰ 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 ਜੀ।
ਬੜਾ ਹੀ ਸਿਆਸੀ ਤੌਰ ਦੇ ਉੱਤੇ ਜਿਹੜਾ ਐਕਟਿਵ ਪਰਿਵਾਰ ਹੈ ਘੁਬਾਇਆ ਪਰਿਵਾਰ, ਹਾਲਾਂਕਿ ਕੁਝ ਇੱਕ ਕੰਟਰੋਵਰਸੀ ਕੰਟਰੋਵਰਸੀਜ਼ ਵੀ ਰਹੀਆਂ ਨੇ ਪਿੱਛੇ ਸਮੇਂ ਦੌਰਾਨ ਉਹਨਾਂ ਨਾਲ ਸੰਬੰਧਿਤ, ਪਰ ਕੁੱਲ ਮਿਲਾ ਕੇ ਜਿਹੜਾ ਹੈ ਇੱਕ ਤਰ੍ਹਾਂ ਨਾਲ ਸਿਆਸੀ ਤੌਰ ਦੇ ਉੱਤੇ ਵੈਲ ਕਨੈਕਟਡ ਜਿਹੜਾ ਹੈ ਕੈਂਡੀਡੇਟ ਹੈ ਤੇ ਉਹਨਾਂ ਦਾ ਪਰਿਵਾਰ ਹੈ।
ਹੂੰ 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 ਹਾਂ ਬਿਲਕੁਲ ਨੀਲ, ਤਾਂ ਬਹੁਤ ਬਹੁਤ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਆ ਉਹ ਕਾਂਗਰਸ ਦੇ ਵੱਲੋਂ ਜਿਹੜਾ ਹੁਣ ਇਹ ਜਿਹੜੇ ਪੱਤੇ ਨਹੀਂ ਖੋਲੇ ਗਏ ਸੀ ਫ਼ਿਰੋਜ਼ਪੁਰ ਸੀਟ ਨੂੰ ਲੈ ਕੇ, ਤਾਂ ਹੁਣ ਵੱਡਾ ਜਿਹੜਾ ਹੈ ਕਾਂਗਰਸ ਦੇ ਵੱਲੋਂ, ਕਾਂਗਰਸ ਹਾਈ ਕਮਾਂਡ ਦੇ ਵੱਲੋਂ ਇਹ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਵਿੱਚ ਵੱਡਾ ਦਾਅ ਖੇਲਿਆ ਗਿਆ। ਇੱਕ ਵਾਰ ਫਿਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਪਿਛਲੇ ਲੋਕ ਸਭਾ ਚੋਣ ਲੜੇ ਸੀ ਔਰ ਕਰੀਬ ਇੱਕ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਪੰਜਾਹ ਵੋਟਾਂ ਦੇ ਨਾਲ ਉਹ ਚੋਣ ਜਿੱਤੇ ਸੀ, ਕਰੀਬ ਕਰੀਬ ਦੋ ਲੱਖ ਵੋਟਾਂ ਦੇ ਨਾਲ ਉਹਨਾਂ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਹਰਾਇਆ ਗਿਆ ਸੀ। ਉਹ ਸ਼ੇਰ ਸਿੰਘ ਘੁਬਾਇਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟਿਕਟ ਤੋਂ ਲਗਾਤਾਰ ਦੋ ਹਜ਼ਾਰ ਨੌਂ ਦੇ ਵਿੱਚ ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਬੈਕ